ਲੈ ਮਿੱਤਰੋ, ਚੱਲਦਾ ਨਾ ਝੋਟਾ ਆਟੋਮੈਟਿਕ, ਇਹਨੂੰ ਕਹਿੰਦੇ ਅੱਠ ਸੌ ਪਚਵੰਜਾ ਪੁਰਾਣਾ ਮਾਡਲ, ਚੌਰਸ ਛੁਆਂ ਵਾਲੇ ਆ ਇਹ ਝੋਟੇ ਆ ਝੋਟੇ।
Swagger down the street with your red lips and funky beat. You better hold your head up to the sky. I'm gonna roll with you till the day I die.
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਆਂਗੇ ਖੇਤ ਮਿੱਤਰੋ ਰੋਟਾਵੇਟਰ ਲੈ ਕੇ ਆਪਣੇ ਪਚਵੰਜਾ ਦੇ ਮਗਰ ਪਾ ਕੇ, ਤੇ ਦੇਖਦੇ ਆਂਗੇ ਰੋਟਾਵੇਟਰ ਮਾਰਨਾ। ਆਪਾਂ ਇੱਕ ਤਾਂ ਕਿਆਰਾ ਵਾਹੁਣਾ ਹੈਗਾ ਪਹਿਲਾਂ ਹਰੇ ਵਾਲਾ, ਤੇ ਫੇਰ ਆਪਾਂ ਪੋਧ ਵਾਲੇ ਥਾਂ 'ਚ ਮਾਰਾਂਗੇ। ਪੋਧ ਵਾਲਾ ਥਾਂ ਤਿਆਰ ਕਰਨਾਗਾ, ਕਿਉਂਕਿ ਇਸ ਵਾਰੀ ਸਰਕਾਰ ਨੇ ਆਪਾਂ ਨੂੰ ਨੌ ਜੂਨ ਦੀ ਤਰੀਕ ਦਿੱਤੀ ਹੈਗੀ ਝੋਨਾ ਲਾਉਣ ਦੀ। ਤੇ ਫਿਰ ਹੁਣ ਅੱਜ ਇੱਕ ਤਰੀਕ ਹੋ ਗਈ, ਇੱਕ ਮਈ ਹੋ ਗਈ ਮਿੱਤਰੋ, ਤੇ ਦੋ ਚਾਰ ਦਿਨਾਂ ਨੂੰ ਆਪਾਂ ਪੌਦ ਪੌਦ ਖੰਡਿਆ ਦਾਂਗੇ ਫਿਰ, ਤੇ ਤਿਆਰੀ ਕਰ ਦਈਏ ਥਾਂ ਦੀ। ਇੱਕ ਤਾਂ ਆਪਾਂ ਆਹ ਕਿਆਰਾ ਵਾਹੁਣਾਗਾ ਤੇ ਇੱਕ ਆਪਾਂ ਉਹ ਸਾਹਮਣੇ ਹੋ ਉੱਥੇ ਮਿੱਤਰੋ ਪੋਧ ਵਾਲਾ ਥਾਂ ਤਿਆਰ ਕਰਨਾਗਾ। ਤੇ ਮਾਰਦੇ ਆ ਪਹਿਲਾਂ ਕਿਆਰੇ 'ਚ ਮਾਰਦੇ ਆ। ਪਹਿਲਾਂ ਆਪਣੇ ਕਿਆਰੇ ਦੀ ਬੱਤ ਟੱਪ ਗਈ ਸੀ, ਰਮਾਇਆ ਸੀਗਾ, ਤੇ ਇਦੋਂ ਬਾਅਦ ਉਦੋਂ ਲਾਈਟਾਂ ਘੱਟ ਆਉਂਦੀਆਂ ਸੀਗੀਆਂ ਤੇ ਦੁਬਾਰੇ ਰੌਣੀ ਕੀਤੀ ਸੀਗੀ। ਤੇ ਹੁਣ ਇਹ 'ਚ ਮਾਰ ਕੇ ਤੇ ਇਹ 'ਚ ਹਰਾ ਬੀਜਣਾ। ਪਹਿਲਾਂ ਆਪਾਂ ਇੱਧਰ ਮੱਕ ਬੀਜਿਆ ਸੀਗਾ ਇੱਕ ਕਿਆਰਾ, ਤੇ ਚੱਲਦੇ ਆ ਆਪਣੇ ਝੋਟੇ ਦਾ ਜ਼ੋਰ ਪਰਖਦੇ ਆ ਨਾਲੇ। ਲੈ ਮਿੱਤਰੋ, ਖੂੰਜੇ 'ਚ ਰੱਖ ਲਿਆ ਆਪਾਂ, ਤੇ ਪਹਿਲਾਂ ਆਪਾਂ ਇਹਦਾ ਨਾ ਡੰਡਾ ਸੈੱਟ ਕਰ ਦਈਏ, ਥੋੜਾ ਜਿਹਾ ਡੰਡਾ ਇਹਦਾ ਤੇਲ ਕੁ ਕਰ ਦਈਏ, ਓਕੜੂ ਹੈਗਾ, ਨਟ ਵੀ ਨਾਲ ਹੀ ਲਾਇਆ ਪਿਆ ਜਮਾ। ਥੋੜਾ ਜਿਹਾ ਤੇਲ ਕੁ ਕਰ ਦਿੰਨੇ ਹੈਗੇ ਆਪਾਂ, ਢਿੱਲਾ ਕਰ ਦਿੰਨੇ ਆ ਥੋੜਾ ਜਿਹਾ। ਲੈ ਵੀ ਇਹ ਹੋ ਗਿਆ ਆਪਣਾ ਇੱਥੇ ਸੈੱਟ, ਰੋਟਾਵੇਟਰ ਇੱਕੋ ਜਿਹਾ ਹੋ ਗਿਆ ਹੁਣ, ਨਹੀਂ ਥੋੜਾ ਜਿਹਾ ਓਕੜੂ ਸੀਗਾ ਜ਼ਿਆਦਾ। ਤੇ ਦੇਖ ਲਓ ਤੁਸੀਂ ਘਾਹ ਫੂਸ ਕਾਫੀ ਜ਼ਿਆਦਾ ਹੈਗਾ। ਤੇ ਦੇਖਦੇ ਆ ਆਪਣਾ ਝੋਟਾ ਫਿਰ ਕਿੰਨੇ ਵਾਰਾਂ ਚ ਬਣਾ ਦੂਗਾ ਬਾਹਨ ਨੂੰ। ਚੱਲਦੇ ਆ ਫਿਰ। ਇੱਕ ਗੱਲ ਆ ਬਈ ਪੁਰਾਣੇ ਅੱਠ ਸੌ ਪਚਵੰਜਾ ਦੀ, ਇਹ ਨਾ ਪਹਿਲੇ ਗੇਅਰ 'ਚ ਵੀ ਇਹਨਾਂ ਦਾ ਤੋਰਾ ਬਹੁਤ ਜ਼ਿਆਦਾ ਹੈਗਾ ਨਵੇਂ ਮਾਡਲਾਂ ਨਾਲੋਂ, ਕਿਉਂਕਿ ਇਹਨਾਂ ਦੇ ਚੱਕਰ ਵੱਧ ਹੈਗੇ ਉਹਨਾਂ ਨਾਲੋਂ, ਤੇ ਤਾਂ ਹੀ ਇਹ ਪਹਿਲੇ 'ਚ ਹੀ ਵਾਹੁੰਦੇ ਹੈਗੇ, ਦੂਜੇ 'ਚ ਇਹ ਵਾਹੁੰਦੇ ਨਹੀਂ ਹੈਗੇ। ਜੇ ਇਹਨਾਂ ਦਾ ਗੇਅਰ ਛੋਟਾ ਕਰਾ ਲਈਏ ਤਾਂ ਦੂਜੇ 'ਚ ਵਾਹੁਣਗੇ ਇਹ, ਨਹੀਂ ਇਹਨਾਂ ਦੇ ਚੱਕਰ ਜ਼ਿਆਦਾ ਹੁੰਦੇ ਹੈਗੇ ਤੇ ਇਹ ਪਹਿਲੇ 'ਚ ਵਾਹੁੰਦੇ ਨਹੀਂ। ਤੇ ਹੁਣ ਆਪਾਂ ਇਹਦਾ ਪਹਿਲਾ ਲੋਹ ਲਾ ਲਿਆ ਰੋਟਾਵੇਟਰ 'ਚ ਪਾ ਕੇ ਪੁਲੀ ਵਾਲਾ ਗੇਅਰ, ਤੇ ਬਣਾ ਦਈਏ ਝਕਰੀ। ਚੱਲ ਵੀ ਝੋਟਿਆ ਕਰਾਂ, ਕੰਟਰੋਲ ਆਪਾਂ ਇੱਥੇ ਜੇ ਕਰ ਲੈਨੇ ਆ। ਬਣਾਉਂਦਾ ਨਾ ਫਿਰ ਚੂਰੀ ਮਿੱਤਰੋ। ਆ ਤੁਸੀਂ ਦੇਖ ਲਓ, ਗੱਲ ਬਣਾਉਂਦਾ ਪਹਿਲੀ ਵਾਰ ਚ ਜਮਾ।
ਭਾਈ ਮਿੱਤਰੋ, ਤੋਰਾ ਚੈੱਕ ਕਰੋ ਇਹਦਾ ਆਪਣੇ ਪੁਰਾਣੇ ਅੱਠ ਸੌ ਪਚਵੰਜਾ ਦਾ, ਤੇ ਨਾਲੇ ਸਫਾਈ ਦੇਖੋ ਤੁਸੀਂ ਹਨਾ। ਪਹਿਲੀ ਵਾਰ ਕੀ ਆ ਬਈ, ਹਜੇ ਆਪਾਂ ਪਹਿਲੇ ਗੇੜਾ ਲਾਈ ਜਾਂਦੇ ਹੈਗੇ ਪਹਿਲੀ ਵਾਰ ਦੀ, ਤੇ ਦੇਖ ਲਓ ਤੁਸੀਂ। ਲਓ ਜੀ, ਆਪਾਂ ਦੂਰ ਕਰਨ ਲੱਗੇ ਤੇ ਗੱਲ ਬਣਾਉਂਦਾ ਤਰਿਆਉਂਦਾ ਦੂਰ ਚ ਤਾਂ ਜਮਾ। ਇਹਦਾ ਆਪਾਂ ਕਰਤਾ ਕੰਮ ਡਾਣਾ, ਕਿਆਰਾ ਤਾਂ ਆਪਾਂ ਸਾਰਾ ਬਾਹਤਾ, ਤੇ ਹੁਣ ਆਪਾਂ ਪੋਦ ਵਾਲੇ ਥਾਂ 'ਚ ਮਾਰ ਕੇ ਦੇਖਦੇ ਆਂਗੇ ਰੋਟਾਵੇਟਰ ਜੇ ਵੱਜੂਗਾ, ਕਿਉਂਕਿ ਇਹ ਕਰੜਾ ਗਾ ਥਾਂ, ਵੈਸੇ ਤਵੀਆਂ ਨਾਲ ਹੀ ਪਾਉਣਾ ਸੀਗਾ। ਤੇ ਦੇਖਦੇ ਆਂ ਜੇ ਵੱਜੂਗਾ ਤਾਂ, ਨਹੀਂ ਆਪਾਂ ਪੋਦ ਇੱਥੇ ਨਹੀਂ ਬੀਜਦੇ, ਹੋਰ ਥਾਂ ਬੀਜਣੀ, ਇੱਕ ਵਾਰੀ ਤਿਆਰ ਕਰਕੇ ਰੱਖ ਦਿੰਦੇ ਆ। ਜੇ ਤਾਂ ਹੋ ਗਿਆ ਤਿਆਰ ਤਾਂ ਠੀਕ ਆ, ਤੇ ਨਹੀਂ ਫਿਰ ਜਿਹੜੀ ਥਾਂ ਹੋਰ ਬੀਜਣੀ ਉਹ ਵੀ ਤੁਹਾਨੂੰ ਦਿਖਾਵਾਂਗੇ, ਪੋਦ ਬੀਜਣ ਵਾਲੇ ਵੇਲੇ ਦਿਖਾਵਾਂਗੇ ਪੋਦ ਦੇ। ਤੇ ਚਲੋ ਹੁਣ ਇੱਕ ਵਾਰੀ ਦੇਖਦੇ ਆ ਮਾਰ ਕੇ ਉੱਥੇ ਆਪਾਂ, ਤੇ ਦੇਖਾਂਗੇ ਉੱਥੇ ਵੱਜਦਾ ਕਿ ਨਹੀਂ। ਜੇ ਤਾਂ ਜ਼ਿਆਦਾ ਕਰੜਾ ਹੋਇਆ ਫਿਰ ਆਪਾਂ ਨਾ ਮਾਰਾਂਗੇ ਉੱਥੇ। ਆਪਾਂ ਇੱਥੇ ਥੋੜਾ ਧਰ ਕੇ ਦੇਖਿਆ ਸੀ ਰੋਟਾਵੇਟਰ ਮਿੱਤਰੋ, ਤੇ ਇਹ ਹੈਗਾ ਗਾ ਥਾਂ ਕਰੜਾ, ਤੇ ਫਿਰ ਆਪਾਂ ਟਾਲ ਹੀ ਕਰ ਦਿੰਨੇ ਹੈਗੇ ਰੋਟਾਵੇਟਰ ਮਾਰਨ ਦੀ ਇੱਥੇ, ਤੇ ਆਪਾਂ ਹੋਰ ਥਾਂ ਲਾਵਾਂਗੇ ਪੋਦ, ਉਹ ਥਾਂ ਦਿਖਾਵਾਂਗੇ ਤੁਹਾਨੂੰ। ਲੈ ਮਿੱਤਰੋ, ਤੇ ਆਪਾਂ ਹੁਣ ਚੱਲਦੇ ਆਂਗੇ ਘਰੇ ਫਿਰ। ਇਹ ਆਪਾਂ ਇਕੱਲਾ ਕਿਆਰਾ ਹੀ ਵਾਹੁਣਾ ਸੀਗਾ, ਤੇ ਆਪਾਂ ਇੱਕ ਇੱਥੇ ਪੋਦ ਵਾਲੇ 'ਚ ਦੇਖਣਾ ਸੀ ਥਾਂ 'ਚ ਮਾਰ ਕੇ, ਤੇ ਇੱਥੇ ਵੱਜਦਾ ਨਹੀਂ ਰੋਟਾਵੇਟਰ, ਕਿਉਂਕਿ ਕਰੜਾ ਹੋਇਆ ਪਿਆ ਥਾਂ। ਆਪਾਂ ਕਿਹੜਾ ਰਮਾਇਆ ਗਾ ਹਨਾ, ਕਣਕ ਤੋਂ ਪਹਿਲਾਂ ਦੀ ਰਮਾਇਆ ਹੋਇਆ, ਕਣਕ ਵੱਢਣ ਤੋਂ ਮਹੀਨਾ ਪਹਿਲਾਂ ਹੀ ਪਾਣੀ ਬੰਦ ਕੀਤਾ ਹੋਇਆ ਸੀ ਆਪਾਂ। ਤੇ ਪੋਦ ਆਪਾਂ ਹੋਰ ਥਾਂ ਤੇ ਲਾਵਾਂਗੇ, ਤੇ ਜਦੋਂ ਪੋਦ ਲਾਈ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ। ਤੇ ਜਦੋਂ ਫਿਰ ਆਪਾਂ ਆਹ ਬਾਣ ਪਾੜਿਆ ਆਪਣੇ ਝੋਟੇ ਨਾਲ, ਤੁਹਾਨੂੰ ਉਹਦੇ ਦੀ ਪਾਵਾਂਗੇ ਵੀਡੀਓ, ਦੇਖਾਂਗੇ ਕੀ ਹੋ ਸਕਿਆ ਆਪਾਂ ਇਹਦੇ ਨਾਲ ਤੋਤੇ ਹਲਾਂ ਨਾਲ ਵਾਹਾਂਗੇ। ਆਪਾਂ ਪਹਿਲਾਂ ਇਹਨੂੰ ਜ਼ਿਆਦਾ ਤਵੀਆਂ ਨਾਲ ਵਾਹਾਂਗੇ, ਜੇ ਤਵੀਆਂ ਨਾਲ ਵਾਹਿਆ ਆਪਾਂ ਤਾਂ ਫਿਰ ਕਰਾਹਾ ਲਵਾਉਣਾਗਾ ਆਪਾਂ, ਕੰਪਿਊਟਰ ਕਰਾਹਾ ਲਵਾ ਕੇ ਫਿਰ ਆਪਾਂ ਤੋਤੇ ਹਲ ਪਾਵਾਂਗੇ ਆਪਣੇ ਝੋਟੇ ਮਗਰ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਅੱਗੇ। ਕਿਵੇਂ ਲੱਗਦੀਆਂ ਨੇ ਆਪਣੀਆਂ ਵੀਡੀਓ ਤੇ ਆਪਣੇ ਝੋਟੇ ਦੀਆਂ ਅੱਠ ਸੌ ਪਚਵੰਜਾ ਪੁਰਾਣਾ ਮਾਡਲ ਕਿਵੇਂ ਆ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਮਿੱਤਰੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਚੱਲਦੇ ਆ ਆਪਾਂ ਹੁਣ ਘਰੇ।